ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮ Majithia ਵੱਲੋਂ ਰਿਮਾਂਡ ਆਰਡਰ ਦੇ ਖਿਲਾਫ ਨਵੇਂ ਸਿਰੇ ਤੋਂ ਦਾਖਲ ਕੀਤੀ ਜਾਵੇਗੀ ਪਟੀਸ਼ਨ। ਬਿਕਰਮ Majithia ਦੇ ਵਕੀਲ ਦੇ ਵੱਲੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪਾਈ ਹੋਈ ਪਹਿਲੀ ਪਟੀਸ਼ਨ ਲੈ ਲਈ ਗਈ ਵਾਪਸ, ਜੋ ਉਹਨਾਂ ਦੀ ਜਮਾਨਤ ਨੂੰ ਲੈ ਕੇ 28 ਅਗਸਤ ਨੂੰ ਫੈਸਲਾ ਹੋਣਾ ਹੈ, ਉਸ ਤੋਂ ਪਹਿਲਾਂ ਉਹਨਾਂ ਦੇ ਵਕੀਲ ਨੇ ਇਹ ਪਟੀਸ਼ਨ ਵਾਪਸ ਲਈ ਹੈ। ਨਵੀਂ ਪਟੀਸ਼ਨ ਜੋ ਹੁਣ ਦਾਖਲ ਕੀਤੀ ਜਾਵੇਗੀ। ਕੀ ਕਾਰਨ ਹੈ, Majithia ਦੇ ਵੱਲੋਂ ਕਿਹੜੀ ਨਵੀਂ ਪਟੀਸ਼ਨ ਆਪਣੇ ਰਿਮਾਂਡ ਦੇ ਖਿਲਾਫ ਦਾਖਲ ਕੀਤੀ ਜਾ ਰਹੀ ਹੈ? ਤੁਸੀਂ ਜੁੜਿਓ Lok Rai news ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਤੁਹਾਨੂੰ ਹਰ ਰੋਜ਼ Majithia ਦੀ ਖਬਰ ਦੇ ਬਾਰੇ ਨਵੀਂ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਸੋ ਅਕਾਲੀ ਦਲ ਦੇ ਸਾਬਕਾ ਕੈਬਨਿਟ ਮੰਤਰੀ ਬਿਕਰਮ Majithia, ਜਿਨ੍ਹਾਂ ਨੂੰ 25 ਜੂਨ ਨੂੰ ਵਿਜੀਲੈਂਸ ਨੇ ਉਹਨਾਂ ਦੇ ਘਰ ਅੰਮ੍ਰਿਤਸਰ ਤੋਂ ਗ੍ਰਿਫਤਾਰ ਕੀਤਾ ਔਰ ਮੋਹਾਲੀ ਅਦਾਲਤ ਵਿੱਚ 26 ਜੂਨ ਨੂੰ ਉਹਨਾਂ ਦਾ ਰਿਮਾਂਡ ਲਿੱਤਾ ਗਿਆ, ਜੋ ਕਿ ਵਿਜੀਲੈਂਸ ਨੇ ਵਾਰ-ਵਾਰ ਰਿਮਾਂਡ ਦੇ ਵਾਧੇ ਦੀ ਮੰਗ ਕਰਦੀ ਰਹੀ ਔਰ ਜਦੋਂ ਵਿਜੀਲੈਂਸ ਨੂੰ ਰਿਮਾਂਡ ਮਿਲਦਾ ਤਾਂ ਵਿਜੀਲੈਂਸ ਆਪਣੇ ਥਾਣੇ ਦੇ ਵਿੱਚ ਲਿਜਾ ਕੇ Majithia ਦੇ ਨਾਲ ਤਸ਼ੱਦਦ ਢਾਉਂਦੀ ਹੈ, Majithia ਦੇ ਨਾਲ ਟੌਰਚਰ ਕਰਦੀ ਹੈ। ਜੋ ਮਾਮਲਾ ਸੀ ਆਮਦਨ ਤੋਂ ਵੱਧ ਜਾਇਦਾਦ ਦਾ, ਸੋ Majithia ਦੇ ਉੱਪਰ ਜੋ ਤਸ਼ੱਦਦ ਢਾਇਆ ਗਿਆ, ਉਸ ਸਮੇਂ Majithia ਦੇ ਵਕੀਲ ਨੇ ਉਹਨਾਂ ਦੇ ਜੋ ਵਿਜੀਲੈਂਸ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਸੀ ਕਿ Majithia ਦੇ ਨਾਲ ਜੋ ਦੁਰਵਿਵਹਾਰ ਕੀਤਾ ਗਿਆ ਉਸ ਦੇ ਖਿਲਾਫ ਜਿਹੜੇ ਅਧਿਕਾਰੀ ਨੇ ਉਹਨਾਂ ਤੇ ਕਾਰਵਾਈ ਹੋਵੇ। ਸੋ Majithia ਦੇ ਵਕੀਲ ਨੇ ਵਾਰ-ਵਾਰ ਜੋ ਰਿਮਾਂਡ ਪ੍ਰਾਪਤ ਕੀਤਾ ਗਿਆ ਸੀ ਵਿਜੀਲੈਂਸ ਵੱਲੋਂ, ਉਸ ਦਾ ਵਿਰੋਧ ਕੀਤਾ ਔਰ ਉਸ ਦੇ ਵਿਰੋਧ ਦੇ ਵਿੱਚ ਇਹ ਪਟੀਸ਼ਨ ਦਾਇਰ ਕੀਤੀ ਸੀ। ਅੱਜ ਉਹ ਪਟੀਸ਼ਨ ਵਾਪਸ ਲਈ ਗਈ ਹੈ। ਨਵੇਂ ਸਿਰੇ ਤੋਂ ਦੁਬਾਰਾ ਪਟੀਸ਼ਨ ਦਾਇਰ ਕਰਨ ਲਈ ਉਹਨਾਂ ਦੇ ਵਕੀਲ ਨੇ ਜਾਣਕਾਰੀ ਦਿੱਤੀ ਹੈ। ਉਹਨਾਂ ਨੇ ਦੱਸਿਆ ਕਿ ਰਿਮਾਂਡ ਖਤਮ ਹੋ ਗਿਆ ਹੈ ਤੇ ਹੁਣ ਇਸ ਮਾਮਲੇ ਵਿੱਚ ਚਲਾਨ ਵੀ ਦਾਇਰ ਕੀਤਾ ਜਾ ਚੁੱਕਿਆ, ਜੋ 40,000 ਪੰਨਿਆਂ ਦੀਆਂ ਉਹ ਕਾਪੀਆਂ ਚਾਰ ਟਰੰਕਾਂ ਦੇ ਵਿੱਚ ਭਰ ਕੇ ਮੋਹਾਲੀ ਅਦਾਲਤ ਵਿੱਚ ਪੇਸ਼ ਕੀਤੀਆਂ ਗਈਆਂ ਨੇ। ਇਸ ਲਈ ਹੁਣ ਪਹਿਲਾਂ ਵਾਲੀ ਪਟੀਸ਼ਨ ਅਸੀਂ ਵਾਪਸ ਲੈਣ ਦੀ ਜਿਹੜੀ ਮੰਗ ਕਰਦੇ ਹਾਂ। ਸੋ ਉਹਨਾਂ ਨੇ ਹਾਈ ਕੋਰਟ ਤੋਂ ਇਜਾਜ਼ਤ ਮੰਗੀ ਹੈ, ਪਹਿਲਾਂ ਵਾਲੀ ਪਟੀਸ਼ਨ ਉਹਨਾਂ ਨੂੰ ਵਾਪਸ ਲਈ ਹੈ ਔਰ ਨਵੇਂ ਸਿਰੇ ਤੋਂ ਨਵੀਂ ਪਟੀਸ਼ਨ ਦਾਇਰ ਕਰਨ ਦੀ ਉਹਨਾਂ ਨੇ ਆਗਿਆ ਮੰਗੀ ਹੈ। ਹਾਈ ਕੋਰਟ ਨੇ Majithia ਦੇ ਵਕੀਲ ਨੂੰ ਪਟੀਸ਼ਨ ਵਾਪਸ ਲੈਣ ਦੀ ਇਜਾਜ਼ਤ ਦੇ ਕੇ ਨਵੀਂ ਪਟੀਸ਼ਨ ਦਾਇਰ ਕਰਨ ਦਾ ਹੁਕਮ ਦਿੱਤਾ, ਜੋ ਕਿ 25 ਜੂਨ ਨੂੰ ਜਦੋਂ ਵਿਜੀਲੈਂਸ ਨੇ ਬਿਕਰਮ Majithia ਨੂੰ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਵਿੱਚ ਗ੍ਰਿਫਤਾਰ ਕੀਤਾ ਸੀ ਅਤੇ ਉਹਨਾਂ ਨੂੰ ਜੋ ਵਿਜੀਲੈਂਸ ਨੇ ਆਪਣੇ ਥਾਣੇ ਵਿੱਚ ਰਾਤ ਦਿਨ ਰੱਖਿਆ ਔਰ ਉਹਨਾਂ ਦੇ ਉੱਪਰ ਤਸ਼ੱਦਦ ਢਾਉਂਦੇ ਰਹੇ, ਜਦੋਂ ਕਿ ਹੁਣ ਐਕਸਰੇ ਕਰਾਉਣ ਤੋਂ ਬਾਅਦ ਉਹਨਾਂ ਦੀਆਂ ਰਿਪੋਰਟਾਂ ਵੀ ਆਈਆਂ ਨੇ ਕਿ ਉਹਨਾਂ ਨਾਲ ਕਿੰਨੀ ਕੁੱਟਮਾਰ ਕੀਤੀ ਗਈ ਹੈ।
ਉਹਨਾਂ ਦੇ ਉੱਪਰ ਜੋ ਜ਼ਬਰਦਸਤੀ ਉਹਨਾਂ ਤੋਂ ਜਿਹੜਾ ਕਿ ਆਮਦਨ ਤੋਂ ਵੱਧ ਮਾਮਲੇ ਦੇ ਵਿੱਚ ਉਹਨਾਂ ਕੋਲ ਬੁਲਵਾਇਆ ਗਿਆ। ਸੋ ਇਹ ਸਾਰੇ ਮਾਮਲੇ ਵਿੱਚ ਉਹਨਾਂ ਦੇ ਵਕੀਲ ਅਰਸ਼ਦੀਪ ਕਲੇਰ ਨੇ ਹੁਣ ਪਟੀਸ਼ਨ ਦਾਇਰ ਕਰਨ ਲਈ ਹਾਈ ਕੋਰਟ ਪਹੁੰਚੇ ਨੇ। ਸੋ 26 ਜੂਨ ਨੂੰ ਜਦੋਂ Majithia ਨੂੰ ਮੋਹਾਲੀ ਅਦਾਲਤ ਵਿੱਚ ਰਾਤ ਦਿਨ ਰੱਖਿਆ ਗਿਆ ਤਾਂ ਉਹਨਾਂ ਦੇ ਉੱਪਰ ਅਤਿਆਚਾਰ ਹੋਇਆ। Majithia ਨੇ ਇਸ ਰਿਮਾਂਡ ਦੇ ਵਿੱਚ ਜੋ ਹਾਈ ਕੋਰਟ ਵਿੱਚ ਪਟੀਸ਼ਨ ਦਾਇਰ ਕੀਤੀ ਹੈ, ਪਟੀਸ਼ਨ ਦੇ ਵਿੱਚ ਜਿਹੜਾ ਕਿ ਉਹਨਾਂ ਨੇ ਮੰਗ ਕੀਤੀ ਸੀ ਇਹਨਾਂ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਕਿ ਇਹਨਾਂ ਨੇ ਇੱਕ ਥਰਡ ਡਿਗਰੀ ਟੌਰਚਰ ਕਰਕੇ Majithia ਨੂੰ, ਜੋ ਕੋਈ ਕ੍ਰਿਮੀਨਲ ਨਹੀਂ ਸੀਗਾ, ਆਮਦਨ ਤੋਂ ਵੱਧ ਮਾਮਲੇ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਫਿਰ ਉਹਨਾਂ ਨਾਲ ਇੰਨਾ ਟੌਰਚਰ ਕਿਉਂ ਕੀਤਾ ਗਿਆ? ਸੋ ਹੁਣ ਜਿਹੜੀ ਨਵੀਂ ਪਟੀਸ਼ਨ ਦਾਖਲ ਕੀਤੀ ਜਾਵੇਗੀ ਉਹਨਾਂ ਅਧਿਕਾਰੀਆਂ ਦੇ ਖਿਲਾਫ, ਕਿਹੜੇ ਕਿਹੜੇ ਅਧਿਕਾਰੀਆਂ ਨੇ ਜੋ Majithia ਦੇ ਨਾਲ ਟੌਰਚਰ ਕੀਤਾ ਹੈ ਔਰ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਜਾਵੇਗੀ। ਸੋ ਇਸ ਤੋਂ ਪਹਿਲਾਂ ਕਿ Majithia ਦੀ 28 ਅਗਸਤ ਨੂੰ ਜੋ ਜ਼ਮਾਨਤ ਹੋਣੀ ਹੈ, ਉਸ ਦੀ ਜ਼ਮਾਨਤ ਦੇ ਬਾਰੇ ਫੈਸਲਾ ਆਉਣਾ ਹੈ, ਪਰ Majithia ਦਾ ਜੋ 40,000 ਪੰਨਿਆਂ ਦਾ ਚਲਾਨ ਪੇਸ਼ ਕੀਤਾ ਗਿਆ ਮੋਹਾਲੀ ਅਦਾਲਤ ਦੇ ਵਿੱਚ, ਮੋਹਾਲੀ ਅਦਾਲਤ ਵੱਲੋਂ ਉਹਨਾਂ ਦੀ ਜ਼ਮਾਨਤ ਰਿਜੈਕਟ ਕਰ ਦਿੱਤੀ ਗਈ ਸੀ, ਜਿਸ ਦੇ ਬਾਰੇ ਹੁਣ ਲਗਭਗ 3 ਮਹੀਨੇ ਹੋਰ ਸਮਾਂ ਮੋਹਾਲੀ ਅਦਾਲਤ ਦੇ ਵੱਲੋਂ ਜੋ ਉਹਨਾਂ ਦੇ 40,000 ਪੰਨਿਆਂ ਨੂੰ ਪੜ੍ਹਿਆ ਜਾਵੇਗਾ, ਫਿਰ ਆਪਣਾ ਫੈਸਲਾ ਸੁਣਾਇਆ ਜਾਵੇਗਾ। ਉਸ ਤੋਂ ਪਹਿਲਾਂ ਕਿ ਬਿਕਰਮ Majithia ਨੂੰ ਵਾਰ-ਵਾਰ ਜੋ ਉਹਨਾਂ ਦੀ ਨਿਆਂਇਕ ਹਿਰਾਸਤ ਵਧਾਈ ਗਈ, ਹੁਣ ਉਹਨਾਂ ਦਾ 28 ਅਗਸਤ ਨੂੰ ਜੇਕਰ ਪੰਜਾਬ ਹਰਿਆਣਾ ਹਾਈ ਕੋਰਟ ਤੋਂ ਜ਼ਮਾਨਤ ਨਹੀਂ ਹੁੰਦੀ ਤਾਂ ਫਿਰ ਉਹਨਾਂ ਦਾ ਲੰਬਾ ਸਮਾਂ ਜੇਲ੍ਹ ਵਿੱਚ ਰਹਿਣਾ ਪੈ ਸਕਦਾ ਹੈ, ਜਿਸ ਦੇ ਕਰਕੇ ਉਹਨਾਂ ਦੇ ਵਕੀਲ ਦੇ ਵੱਲੋਂ ਨਵੀਂ ਪਟੀਸ਼ਨ ਦਾਇਰ ਕੀਤੀ ਜਾਵੇਗੀ, ਜੋ 28 ਅਗਸਤ ਨੂੰ ਆਸਾਂ ਲਾਈਆਂ ਹੋਈਆਂ ਨੇ Majithia ਦੇ ਸਮਰਥਕਾਂ ਨੇ ਕਿ Majithia 28 ਅਗਸਤ ਨੂੰ ਰਿਹਾ ਹੋ ਕੇ ਬਾਹਰ ਆਉਣਗੇ।